ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਹੈ ਰੱਖੜੀ ਦਾ ਤਿਉਹਾਰ ਜੀ, ਤੇ ਬੰਨ੍ਹ ਰਹੀਆਂ ਭੈਣਾਂ ਆਪਦੇ ਭਰਾ ਦੇ ਰੱਖੜੀ। ਭੈਣ ਭਰਾਵਾਂ ਦੀ ਉਮਰ ਪਰਮਾਤਮਾ ਲੰਮੀ ਰੱਖੇ, ਤਾਂ ਜੋ ਭੈਣਾਂ ਆਪਣੇ ਭਰਾਵਾਂ ਦੇ ਤੇ ਭਰਾ ਆਪਣੀਆਂ ਭੈਣਾਂ ਤੋਂ ਰੱਖੜੀਆਂ ਬੰਨ੍ਹਾਉਂਦੇ ਰਹਿਣ, ਭੈਣਾਂ ਬੰਨ੍ਹਦੀਆਂ ਰਹਿਣ, ਪਿਆਰ ਭੈਣ ਭਰਾਵਾਂ ਦਾ ਬਣਿਆ ਰਵੇ। ਸਾਰੇ ਭੈਣ ਭਰਾਵਾਂ ਦੇ ਦੇਖਣ, ਜੋ ਮੇਰੀ ਵੀਡੀਓ ਦੇਖ ਰਹੇ, ਸਾਰੇ ਭੈਣ ਭਰਾਵਾਂ ਦੀਆਂ ਪਰਮਾਤਮਾ ਲੰਮੀਆਂ ਉਮਰਾਂ ਕਰੇ ਜੀ, ਲੰਮੀਆਂ ਉਮਰਾਂ ਹੋਣ ਸਾਰਿਆਂ ਦੀਆਂ। ਜਿਹੜਾ ਰੱਖੜੀ ਦਾ ਤਿਉਹਾਰ ਹੈ ਜੀ, ਇੱਥੇ ਨਾ ਮੈਨੂੰ ਦੱਸ ਰਹੀ ਸੀ ਵੀ ਮੇਰੇ ਬੇਟੇ ਨੇ ਸਾਲ ਭਰ ਰੱਖੜੀਆਂ ਬੰਨ੍ਹੀਆਂ ਹੱਥ 'ਤੇ, ਤੂੰ ਵੀ ਸਾਲ ਭਰ ਰੱਖੜੀਆਂ ਬੰਨ੍ਹ ਕੇ ਰੱਖਣੀਆਂ, ਰੱਖੜੀ ਲਾਹੁਣੀ ਨਹੀਂ ਹੈਗੀ। ਉਹਨੇ ਰਾਤ ਰੱਖੜੀਆਂ ਲਾਹੀਆਂ ਤੇ ਅੱਜ ਹੁਣ ਉਹ ਨਵੀਆਂ ਰੱਖੜੀਆਂ ਬਣਾਊਗਾ। ਇਹ ਛੋਟਾ ਭਤੀਜਾ ਜੀ, ਇਹ ਬ੍ਰਦਰ ਹੈ। ਭੈਣ ਰੱਖੜੀ ਬੰਨ੍ਹ ਰਹੀ ਹੈ, ਭਰਜਾਈ ਹੈ, ਇਹ ਭਤੀਜੇ ਦੋਨੇ ਰੱਖੜੀ ਬਣਾ ਰਹੇ ਹੈ। ਤੇ ਰੱਖੜੀ ਦਾ ਜਿਹੜਾ ਤਿਉਹਾਰ ਹੈ ਜੀ, ਇਹ ਭੈਣ ਭਰਾ ਦੇ ਪਿਆਰ ਦਾ ਤਿਉਹਾਰ ਹੈ ਤੇ ਇਹਨੂੰ ਪੈਸੇ ਦੇ ਨਾਲ ਨਹੀਂ ਨਾਪ ਤੋਲ ਕਰਨਾ ਚਾਹੀਦਾ ਇਸ ਤਿਉਹਾਰ ਨੂੰ। ਇਹ ਮਾਸੀ ਦਾ ਬੇਟਾ ਹੈ ਜੀ। ਤੇ ਆਪਾਂ ਨੂੰ ਮਤਲਬ ਵੀ ਕਈ ਵਾਰੀ ਹੁੰਦਾ ਵੀ ਇਹ ਭਰਜਾਈ ਹੈ, ਮਾਸੀ ਨੂੰ, ਭਰਾਵਾਂ ਨੂੰ ਚਲੋ ਹੁੰਦਾ ਹੈ ਨਾ ਵੀ ਭੈਣਾਂ ਆਈਆਂ, ਮਾਣ ਤਾਣ ਕਰਨਾ ਭੈਣਾਂ ਦਾ, ਜੋ ਦਿੰਦੇ ਆ ਉਹ ਸਵੀਕਾਰ ਕਰਨਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਵੀ ਸਾਡੇ ਭਰਾ ਨੇ ਇੰਨੇ ਦਿੱਤੇ, ਮੈਂ ਇੰਨਾ ਲਾ ਕੇ ਗਈ ਸੀ। ਤੇ ਇਸ ਕਰਕੇ ਇਹ ਜਿਹੜਾ ਤਿਉਹਾਰ ਹੈ ਫਿੱਕੇ ਪੈਂਦੇ ਜਾਂਦੇ ਆ ਤੇ ਪਿਆਰ ਹੈ ਜਿਹੜਾ ਉਹ ਨਹੀਂ ਮਿਲਦਾ। ਆਪਦੇ ਨਾਲ ਦੇ ਜੰਮਿਆਂ ਦਾ ਜਿਹੜਾ ਪਿਆਰ ਹੈ ਉਹ ਮੁੜ ਕੇ ਨਹੀਂ ਮਿਲਦਾ। ਇਸ ਕਰਕੇ ਇਹਨੂੰ ਪੈਸਿਆਂ ਦਾ ਤਿਉਹਾਰ ਨਾ ਬਣਾ ਕੇ ਭੈਣ ਭਰਾ ਦੇ ਪਿਆਰ ਦਾ ਤਿਉਹਾਰ ਮਨਾਇਆ ਕਰੋ ਤੇ ਪੈਸੇ ਨਾਲ ਕਦੇ ਨਾ ਵਰਤੋ ਜੀ। ਇਹ ਰਿਸ਼ਤਾ ਬਣਿਆ ਹੀ ਇਸ ਲਈ ਹੈ ਵੀ ਪਿਆਰ ਲਈ। ਤੇ ਤੁਸੀਂ ਦੇਖੋ ਵੀ ਜੇ ਭੈਣ ਭਰਾ ਦਾ ਪਿਆਰ ਹੈ ਜੀ, ਤੇ ਤੁਸੀਂ ਅੱਧੀ ਰਾਤ ਨੂੰ ਆਪਦੇ ਭਰਾ ਨੂੰ ਫੋਨ ਕਰੋ ਤੇ ਭੱਜਿਆ ਆਊਗਾ। ਜੇ ਤੁਸੀਂ ਪੈਸੇ ਦੇ ਨਾਪ ਤੋਲ 'ਚ ਹੈ, ਫਿਰ ਰਿਸ਼ਤੇ ਉਸ ਤਰ੍ਹਾਂ ਹੀ ਥੋੜ੍ਹੇ ਜਿਹੇ ਅੜਖੜਾ ਜਾਂਦੇ ਹੈ, ਲੜਖੜਾ ਜਾਂਦੇ ਜੀ, ਇਸ ਲਈ। ਤੇ ਇਹ ਮਾਸੀ ਦਾ ਦੂਜਾ ਬੇਟਾ ਆ ਗਿਆ ਜੀ। ਤੇ ਜਿਹੜਾ ਇਹ ਮਤਲਬ ਇੰਨਾ ਹੀ ਬਹੁਤ ਹੁੰਦਾ ਧੀਆਂ ਨੂੰ ਵੀ ਭਰਾ ਜਿਹੜੇ ਜਦੋਂ ਜਾਣ ਤੇ ਖੁਸ਼ ਹੋ ਕੇ ਬੁਲਾ ਲੈਣ। ਤੇ ਇਹ ਜਿਹੜਾ ਭੈਣਾਂ ਦਾ ਭਰਾਵਾਂ ਦਾ ਪਿਆਰ ਹੈ, ਬਸ ਇਸੇ ਤਰ੍ਹਾਂ ਬਣਿਆ ਰਵੇ। ਰਕਸ਼ਾ ਬੰਧਨ ਇਸੇ ਨੂੰ ਹੀ ਕਹਿੰਦੇ ਆ ਜੀ ਵੀ ਭੈਣ ਦੀ ਰੱਖਿਆ ਕਰਦੇ ਆ ਭਰਾ। ਤੇ ਸਹੀ ਮਾਇਨੇ ਦੇ ਵਿੱਚ ਜਿਹੜੀਆਂ ਭੈਣਾਂ ਉਹ ਵੀ ਆਪਦੇ ਭਰਾ ਨਾਲ ਪਿਆਰ ਇਸੇ ਤਰ੍ਹਾਂ ਬਣਾ ਕੇ ਰੱਖਣ। ਇਹ ਇੱਥੇ ਲੜਾਈ ਕਰ ਰਿਹਾ ਸੀ ਮੇਰੇ ਨਾਲ, ਇਹਨੂੰ ਸ਼ੂਗਰ ਹੈ ਤੇ ਕਹਿੰਦਾ ਕਿ ਵੀ ਤੂੰ ਮੈਨੂੰ ਮਿੱਠਾ ਬਾਹਲਾ ਨਾ ਖਵਾ। ਮੈਂ ਕਿਹਾ ਵੀ ਰੱਖੜੀ ਦਾ ਤਿਉਹਾਰ ਹੈ, ਮਿੱਠੇ ਨਾਲ ਮੂੰਹ ਕਰਾਂਗੇ, ਨਮਕੀਨ ਨਹੀਂ ਪਾਉਂਦੇ। ਤੇ ਅਸੀਂ ਲੜਦੇ ਸੀਗੇ ਬਸ।
ਸਾਰੀਆਂ ਭੈਣਾਂ ਨੇ ਵਾਰੀ ਵਾਰੀ ਰੱਖੜੀਆਂ ਬੰਨ੍ਹੀਆਂ। ਇਹ ਭਰਜਾਈ ਨਾ ਸਾਡੀ ਫੋਨ ਕਰਨ ਲੱਗ ਜਾਂਦੀ ਹੈ 3-4 ਦਿਨ ਪਹਿਲਾਂ ਹੀ ਵੀ ਕਦੋਂ ਰੱਖੜੀ ਬੰਨ੍ਹਣ ਆਉਂਗੀਆਂ, ਕਦੋਂ ਰੱਖੜੀ ਬੰਨ੍ਹਣ ਆਉਂਗੀਆਂ। ਬਹੁਤ ਇਹਨੂੰ ਉਡੀਕ ਰਹਿੰਦੀ ਹੈ ਸਾਡੀ, ਅਤੇ ਇਸੇ ਤਰ੍ਹਾਂ ਉਡੀਕ ਸਾਡੀ ਬਣੀ ਰਹੇ, ਇਸੇ ਤਰ੍ਹਾਂ ਸਾਡਾ ਪਿਆਰ ਹੈ ਜਿਹੜਾ ਬਣਿਆ ਰਹੇ। ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਹੈ ਨਾ ਵੀ ਸਭ ਦਾ ਹੀ ਪਿਆਰ ਹੈ ਜਿਹੜਾ ਭੈਣ ਭਰਾਵਾਂ ਦਾ ਬਣਿਆ ਰਹੇ ਹੈ ਨਾ। ਸਾਹਾਂ 'ਚ ਸਾਹ ਲੈਂਦੇ ਰਹਿਣ ਭਰਾ। ਸਾਲ ਤੋਂ ਆਉਂਦਾ ਦੇਖੋ ਰੱਖੜੀ ਦਾ ਤਿਉਹਾਰ। ਸਾਰਿਆਂ ਨੇ ਰੱਖੜੀ ਬੰਨ੍ਹ ਕੇ ਫੋਟੋ ਕਰਾਈ। ਕਹਿੰਦੇ ਤਾਂ ਹੁੰਦੇ ਆ ਵੀ ਵੀਰ ਨੇ ਸੱਦੀਆਂ ਭੈਣਾਂ ਰੱਖੜੀ ਸਜਾਉਣ ਨੂੰ। ਭੈਣਾਂ ਨੂੰ ਵੀ ਚਾਅ ਚੜ੍ਹ ਜਾਂਦਾ ਜੀ ਵੀ ਵੀਰ ਆਉਣਾ ਵੀਰ ਦੇ। ਅਤੇ ਭਾਬੀ ਵੀ ਹੋ ਗਈ ਝੱਲੀ, ਹੋ ਗਈ ਝੱਟ ਕੰਮਾਂ ਵੱਲੀ, ਕਹਿੰਦੀ ਨਣਦਾਂ ਨੇ ਆਉਣਾ ਹੈ। ਵੀਰੇ ਕੋਲੇ ਆ ਕੇ ਪੁੱਛਦੀ, ਦੱਸ ਕੀ ਬਣਾਉਣਾ ਹੈ? ਵੀਰਾ ਵੀ ਝੱਟ ਬੋਲਿਆ, ਛੋਲੇ ਤੇ ਪੂਰੀਆਂ, ਚਿਰਾਂ ਤੋਂ ਆਉਣੀਆਂ ਅੱਜ ਭੈਣਾਂ ਪ੍ਰਾਹੁਣੀਆਂ। ਸਹੀ ਗੱਲ ਹੈ ਜੀ, ਭੈਣਾਂ ਪ੍ਰਾਹੁਣੀਆਂ ਆਉਂਦੀਆਂ, ਭੈਣਾਂ ਦਾ ਮਾਣ ਸਤਿਕਾਰ ਕਰਿਆ ਕਰੋ। ਧੀਆਂ ਨੂੰ ਦਿੱਤਾ ਕਿਧਰੇ ਨਹੀਂ ਜਾਂਦਾ ਜੀ ਰਜਾਈ। ਅਤੇ ਧੀਆਂ ਨੂੰ ਵੀ ਚਾਹੀਦੀਆਂ ਵੀ ਆਪਦੇ ਭਰਾਵਾਂ ਨਾਲ ਪੂਰਾ ਵਧੀਆ ਰੱਖਿਆ ਕਰਨ। ਕਈ ਭੈਣਾਂ ਜ਼ਮੀਨਾਂ ਪਿੱਛੇ ਲੜਾ ਲੜਾਈਆਂ ਕਰਦੀਆਂ ਜੀ, ਉਹ ਨਹੀਂ ਹੋਣਾ ਚਾਹੀਦਾ। ਇਹ ਸਾਰਿਆਂ ਦੇ ਨਾਲ ਲੱਗ ਲੱਗ ਕੇ ਫੋਟੋ ਕਰਾਉਂਦੀ ਹੈ, ਇਹਨੂੰ ਬਹੁਤ ਫੋਟੋਆਂ ਦਾ ਚਾਅ ਰਹਿੰਦਾ। ਇੱਥੇ ਹਾਸਾ ਠੱਠਾ ਚੱਲ ਰਿਹਾ ਸੀ ਜੀ ਬਸ, ਅਤੇ ਰੱਖੜੀ ਵਾਰੀ ਨਾਲ ਸਾਰੇ ਬੰਨ੍ਹ ਰਹੇ ਸੀਗੇ। ਕਹਿੰਦੀ ਉਰੇ ਨੂੰ ਹੋ, ਮੇਰੇ ਨੇੜੇ ਲੱਗ। ਇਸ ਤਰ੍ਹਾਂ ਇਹ ਫੋਟੋਆਂ ਕਰਾਉਂਦੀ ਇਹਨੂੰ ਫੋਟੋ ਦਾ ਬੜਾ ਚਾਅ ਹੈ, ਮੈਂ ਤੁਹਾਨੂੰ ਦੱਸਿਆ। ਅਤੇ ਇਸ ਤਰ੍ਹਾਂ ਹੀ ਚਲੋ ਜੀ, ਵਧੀਆ ਸਾਰਾ ਦਿਨ ਰੱਖੜੀ ਬੰਨ੍ਹਦੇ ਬੰਨ੍ਹਦੇ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਅਤੇ ਸਾਰਾ ਦਿਨ ਅੱਜ ਆਪਣਾ ਰੱਖੜੀ ਬੰਨ੍ਹਦੇ ਬੰਨ੍ਹਦੇ ਚਲਾ ਗਿਆ। ਪਰ ਇਹ ਵੀਡੀਓ ਤੁਹਾਡੇ ਕੋਲੇ ਆਊਗੀ ਬਾਅਦ 'ਚ। ਆਪਾਂ ਫੇਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਿਹੜਾ ਰੱਖੜੀ ਦਾ ਤਿਉਹਾਰ ਹੈ, ਇਸੇ ਤਰ੍ਹਾਂ ਭੈਣਾਂ ਮਨਾਉਂਦੀਆਂ ਰਹਿਣ, ਭਰਾ ਬਣਾਉਂਦੇ ਰਹਿਣ ਰੱਖੜੀਆਂ, ਅਤੇ ਭੈਣ ਭਰਾਵਾਂ ਦੀ ਜਿਹੜੀ ਉਮਰ ਹੈ ਪਰਮਾਤਮਾ 100 ਸਾਲ ਤੱਕ ਕਰੇ, ਤਾਂ ਜੋ ਭੈਣਾਂ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ ਰਹਿਣ ਅਤੇ ਭਰਾ ਭੈਣਾਂ ਦੇ। ਇੱਥੇ ਸੀਗੇ ਜੀ ਸਾਡੀ ਮਾਸੀ ਨੇ ਭੇਜੇ ਸੀਗੇ ਪੂੜੇ ਅਤੇ ਖੀਰ, ਇਹ ਆਪਦੇ ਪੇਕਿਆਂ ਤੋਂ ਲੈ ਕੇ ਆਈ ਸੀ ਭਰਜਾਈ, ਅਤੇ ਉਹ ਇਹਨੇ ਖਵਾਏ, ਬਹੁਤ ਸਵਾਦ ਸੀ। ਮਾਸੀ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਨੂੰ ਖੀਰ ਪੂੜੇ ਖਵਾਏ, ਬਹੁਤ ਸਵਾਦ ਸੀਗੇ। ਸਾਰਿਆਂ ਨੇ ਗੱਲਾਂ ਕੀਤੀਆਂ, ਦੁੱਖ ਸੁੱਖ ਕੀਤੇ, ਸਾਰਿਆਂ ਨੇ ਪੂੜੇ ਖਾਧੇ ਅਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ। ਆਪਣਾ ਚੈਨਲ ਕਰ ਲਿਓ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।